ਕੈਨੇਡਾ ਵਿੱਚ ਸਾਊਥ ਏਸ਼ੀਅਨ ਲੋਕਾਂ ਦੀ ਗਿਣਤੀ ਤਕਰੀਬਨ ਛੱਬੀ ਲੱਖ ਹੈ ਤੇ ਵੀਹ ਸੌ ਇੱਕੀ ਦੇ ਸਟੈਟਸ ਕੈਨੇਡਾ ਦੇ ਅੰਕੜਿਆਂ ਮੁਤਾਬਿਕ ਸਾਊਥ ਏਸ਼ੀਅਨ ਸੀਨੀਅਰਸ ਦੀ ਗਿਣਤੀ ਤਕਰੀਬਨ ਢਾਈ ਲੱਖ ਹੈ। ਪੰਜਾਬੀ ਜਾਂ ਸਾਊਥ ਏਸ਼ੀਅਨ ਸੀਨੀਅਰਸ ਦਾ ਕੈਨੇਡਾ ਆ ਕੇ ਰਹਿਣ ਦਾ ਸਬਬ ਉਹਨਾਂ ਦੀ ਜ਼ਿਆਦਾਤਰ ਆਪਣੇ ਬੱਚਿਆਂ ਕੋਲ ਰਹਿਣ ਦੀ ਖੁਆਇਸ਼ ਜਾਂ ਜ਼ਰੂਰਤ ਕਰਕੇ ਬਣਦਾ ਹੈ ਤੇ ਵੱਡੀ ਉਮਰ ਵਿੱਚ ਇੱਥੇ ਆ ਕੇ ਆਪਣੀਆਂ ਜੜ੍ਹਾਂ ਲਗਾਉਣ ਲਈ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਗੁੰਝਲਾਂ ਵਿੱਚੋਂ ਗੁਜ਼ਰਨਾ ਪੈਂਦਾ ਹੈ। ਸਾਊਥ ਏਸ਼ੀਅਨ ਸੀਨੀਅਰਸ ਕੈਨੇਡਾ ਵਿੱਚ ਕਿਸ ਤਰ੍ਹਾਂ ਰਹਿੰਦੇ ਨੇ, ਕਿਸ ਤਰ੍ਹਾਂ ਆਪਣੇ ਰਾਹ ਲੱਭਦੇ ਨੇ, ਉਹਨਾਂ ਦੀ ਜ਼ਿੰਦਗੀ ਦੀ ਉੱਪਰਲੀ ਤਹਿ ਤੇ ਨਜ਼ਰ ਮਾਰਦੇ ਹਾਂ, ਨਾਲੇ ਵੇਖਦੇ ਹਾਂ ਉਹ ਇਸ ਦੌਰਾਨ ਆਪਣੇ ਬੈਕ ਹੋਮ ਨਾਲ ਕਿਸ ਤਰ੍ਹਾਂ ਜੁੜੇ ਹੋਏ ਨੇ।
ਇੱਥੇ ਨਾਲ ਸਾਨੂੰ ਵਧੀਆ ਲੱਗਦਾ, ਸਾਡਾ ਉੱਥੇ ਨਾਲ ਮੋਹ ਆ, ਸਾਡੀਆਂ ਤੰਦਾਂ ਇਕੱਠੀਆਂ ਆ। ਅਸੀਂ ਜੰਮੇ ਪਲੇ, ਅਸੀਂ ਖੇਡੇ ਉੱਥੇ। ਜਿਹੜੇ ਸਾਡੇ ਬਜ਼ੁਰਗ ਸਾਡੇ ਹਾਣੀ ਤਾਣੀ ਆ, ਉਹ ਸਾਨੂੰ ਵੱਧ ਮਾਣ ਦਿੰਦੇ ਆ।
ਇਹ ਤੈਨੂੰ ਦੱਸਾਂ, ਮੈਂ ਤੈਨੂੰ ਖੁਸ਼ੀ ਪ੍ਰਗਟ ਨਹੀਂ ਧੀਏ ਕਰ ਸਕਦੀ, ਇੰਨੀ ਖੁਸ਼ੀ ਆ ਇੰਡੀਆ ਜਾਣ ਦੀ।
ਅੱਛਾ।
ਉੱਦਾਂ ਇੱਥੇ ਵੀ ਬਹੁਤ ਕੁਛ ਵਾ, ਸਹੂਲਤਾਂ ਵੀ ਆ, ਸਭ ਕੁਛ ਹੀ ਆ, ਬੱਚੇ ਵੀ ਠੀਕ ਆ, ਛੋਟਾ ਜਿਹਾ ਪਰਿਵਾਰ ਵਾ, ਬਹੁਤ ਖੁਸ਼ ਵਾਂ ਅਸੀਂ ਉਹਦੇ ਵਿੱਚ। ਹਾਂ, ਉੱਥੇ ਜਾਈਦਾ ਫਿਰ ਤੁਹਾਨੂੰ ਪਤਾ ਵੀ ਇੰਨਾ ਚਿਰ ਉੱਥੇ ਰਹੇ, ਜੰਮੇ ਪਲੇ ਆ, ਜਦੋਂ ਉੱਥੇ ਘਰ ਦੇ ਨਾਲ ਵੀ ਪਿਆਰ ਵਾ। ਹਾਂ, ਫਿਰ ਕਹਿਣਾ ਆਪਣੇ ਘਰ ਨੂੰ ਚਲੀਏ, ਜਦ ਦਿੱਲੀ ਆ ਜਾਂਦੀ ਹੈ ਜਹਾਜ਼ ਦੇ ਵਿੱਚ ਜਾ ਕਹਿੰਦੇ ਵੀ ਦਿੱਲੀ ਆ ਗਈ, ਸ਼ੇਰ ਖੂਨ ਉਹਦੇ ਵੱਧ ਜਾਂਦਾ ਆ ਵੀ ਅਸੀਂ ਹੁਣ ਆਪਣੇ ਇੰਡੀਆ ਆ ਗਏ ਆ। ਇੰਨਾ ਧੀਏ ਚਾਅ ਹੁੰਦਾ।
ਡਾਕਟਰ ਨਾਹਰ ਸਿੰਘ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਨੇ ਅਤੇ ਕੈਨੇਡੀਅਨ ਸੀਨੀਅਰਸ ਦੀਆਂ ਜ਼ਿੰਦਗੀਆਂ ਨੂੰ ਗਹਿਰਾਈ ਵਿੱਚ ਵੇਖਦੇ ਨੇ।
ਜਿਹੜੇ ਸੀਨੀਅਰ ਨੇ ਜਿਹੜੇ, ਉਹ ਸਾਰੇ ਲਗਭਗ ਸੱਠ ਸਾਲ ਤੋਂ ਬਾਅਦ ਆਉਂਦੇ ਨੇ। ਸੱਠ ਸਾਲ ਦਾ ਮਤਲਬ ਆ ਕਿ ਉੱਥੇ ਆਪਣਾ ਉਹ ਆਪਣੀ ਜ਼ਿੰਦਗੀ 'ਚ ਜੇ ਕੋਈ ਰੁਜ਼- ਰੁਜ਼ਗਾਰ ਕਰਦੇ ਨੇ ਜਾਂ ਕੋਈ ਨੌਕਰੀ ਕਰਦੇ ਨੇ, ਉਹ ਕੰਪਲੀਟ ਕਰ ਚੁੱਕੇ ਹੁੰਦੇ ਨੇ। ਇੱਕ ਤਰ੍ਹਾਂ ਦਾ ਉਹ ਆਪਣਾ ਰਿਟਾਇਰਮੈਂਟ ਦੇ ਫੇਜ਼ ਦੇ ਵਿੱਚ ਇੱਥੇ ਆਉਂਦੇ ਨੇ। ਇੱਥੇ ਆ ਕੇ ਉਸ ਉਮਰ ਦੇ ਵਿੱਚ ਜਦੋਂ ਤੁਸੀਂ ਸੱਠ ਸੱਠ ਪਲੱਸ ਹੋ ਤੇ ਇੱਕ ਨਵੀਂ ਕਿਸਮ ਦੀ ਜ਼ਿੰਦਗੀ ਨਾਲ ਉਹਨਾਂ ਦਾ ਵਾਹ ਪੈਂਦਾ ਹੈ। ਦੂਸਰੀ ਵੱਡੀ ਗੱਲ ਇਹ ਹੈ ਕਿ ਉਹ ਥਰਡ ਵਰਲਡ ਕੰਟਰੀ 'ਚ ਰਹੇ ਨੇ ਸਾਰੀ ਉਮਰ। ਉਹਨਾਂ ਦਾ ਮੈਂਟਲ ਮੇਕਅਪ, ਫਿਜ਼ੀਕਲ ਮੇਕਅਪ ਸਭ ਸਭ ਕੁਝ ਉੱਥੇ ਆ ਤੇ ਉਹ ਫਸਟ ਵਰਲਡ 'ਚ ਇੱਕਦਮ ਆਉਂਦੇ ਨੇ ਤੇ ਇੱਕ ਤਰ੍ਹਾਂ ਪਿੰਡ ਤੋਂ ਸ਼ਹਿਰ ਦਾ ਫਰਕ ਆ ਤੇ ਸ਼ਹਿਰਾਂ ਦਾ ਵਿੱਚੋਂ ਫਿਰ ਮੋਟਰ ਮੈਟਰੋਪੋਲੀਟਨ ਸਿਟੀਜ਼ ਦਾ ਫਰਕ ਆ। ਇਸ ਤਰ੍ਹਾਂ ਕਰਕੇ ਉਹਨਾਂ ਦਾ ਥਰਡ ਵਰਲਡ ਤੋਂ ਲੈ ਕੇ, ਪਿੰਡ ਤੋਂ ਲੈ ਕੇ ਇੱਕ ਅਰਬਨ, ਵੱਡੇ ਅਰਬਨ ਸੈਂਟਰ ਤੱਕ ਔਰ ਬਿਲਕੁਲ ਬੈਕਵਰਡ ਟੈਕਨੋਲੋਜੀ ਤੋਂ ਇੱਕ ਬਹੁਤ ਐਡਵਾਂਸਡ ਟੈਕਨੋਲੋਜੀ ਦੇ ਫੇਜ਼ ਦੇ ਵਿੱਚ ਆ ਕੇ ਉਹ ਇੱਕਦਮ ਗਿਰਦੇ ਨੇ। ਸੋ ਇੱਕਦਮ ਗਿਰਨ ਨਾਲ ਇੱਕ ਤਾਂ ਉਹ ਕਲਚਰਲ ਸ਼ੌਕ ਲੱਗਦਾ ਉਹਨਾਂ ਨੂੰ। ਕਲਚਰਲ ਸ਼ੌਕ ਦੀਆਂ ਫਿਰ ਬਹੁਤ ਸਾਰੀਆਂ ਉਹਦੀਆਂ ਡਾਇਮੈਂਸ਼ਨਾਂ ਨੇ। ਇੱਕ ਪੱਖ ਤਾਂ ਖੁਸ਼ੀ ਹੁੰਦੀ ਹੈ ਕਿ ਚਲੋ ਅਸੀਂ ਸਾਫ਼ ਸੁਥਰੇ ਮੁਲਕ 'ਚ ਆ ਗਏ, ਇੱਥੇ ਬੜੀਆਂ ਸਹੂਲਤਾਂ ਨੇ, ਤੇ ਫਿਰ ਇਹ ਇਹ ਫਿਜ਼ੀਕਲੀ ਤਾਂ they can be satisfied, but mentally there are so many problem. ਬਹੁਤ ਸਾਰਾ ਹੈਗਾ ਜਿਹੜਾ ਮਾਨਸਿਕ ਤੌਰ ਤੇ ਉਹਨਾਂ ਦੇ ਉੱਤੇ ਬਹੁਤ ਸਾਰੇ ਬੋਝ ਹੁੰਦੇ ਨੇ ਤੇ ਬਹੁਤ ਸਾਰੀਆਂ ਉਹਨਾਂ ਦੀਆਂ, ਜਾਣੀ ਇੱਕ ਤਰ੍ਹਾਂ ਦੇ ਬਹੁਤ ਸਾਰੇ ਕੰਪਲੈਕਸਿਸ ਉਹਨਾਂ ਦੇ ਅੰਦਰ ਅਮਰ ਮਤਲਬ ਬਣ ਜਾਂਦੇ ਨੇ ਇੱਥੇ ਆ ਕੇ।
ਭਾਸ਼ਾ ਅਤੇ ਕਲਚਰ ਮਾਹਿਰ ਡਾਕਟਰ ਨਾਹਰ ਸਿੰਘ ਮੁਤਾਬਿਕ ਅਗਰ ਪੰਜਾਬੀ ਸੀਨੀਅਰਜ਼ ਨੂੰ ਇਮੀਗ੍ਰੇਸ਼ਨ ਦੇ ਪਹਿਲੂ ਤੋਂ ਸ਼੍ਰੇਣੀਬੱਧ ਕਰਨਾ ਹੋਵੇ ਤਾਂ ਕੈਨੇਡਾ ਵਿੱਚ ਚਾਰ ਤਰ੍ਹਾਂ ਦੇ ਸੀਨੀਅਰਜ਼ ਨੇ।
ਇੱਕ ਤਾਂ ਸਿਟੀਜ਼ਨ ਨੇ, ਨੰਬਰ ਇੱਕ। ਸਿਟੀਜ਼ਨ ਸਭ ਤੋਂ ਆਪਣੇ ਆਪ ਨੂੰ ਖੱਬੀ ਖਾਨ ਸਮਝਦੇ ਨੇ ਕਿਉਂਕਿ ਉਹਨਾਂ ਕੋਲ ਕੈਨੇਡੀਅਨ ਪਾਸਪੋਰਟ ਆ, ਤੇ ਹੁਣ ਤਾਂ ਘਟ ਗਿਆ, ਪਹਿਲਾਂ ਬਹੁਤ ਜ਼ਿਆਦਾ ਓਨਰ ਸੀ ਕਿ ਮੇਰੇ ਕੋਲ ਕੈਨੇਡੀਅਨ ਪਾਸਪੋਰਟ ਆ, ਇੰਡੀਆ 'ਚ ਵੀ ਇੱਥੇ ਵੀ। ਦੂਸਰੀ ਕੈਟੇਗਰੀ ਹੈ ਜਿਹੜੇ ਪਰਮਾਨੈਂਟ ਰੈਜ਼ੀਡੈਂਟ ਨੇ। ਪਰਮਾਨੈਂਟ ਰੈਜ਼ੀਡੈਂਟ ਦੇ ਵਿੱਚ ਵੀ ਗਾਹਾਂ ਦੋ ਕੈਟੇਗਰੀਆਂ ਨੇ। ਇੱਕ ਪਰਮਾਨੈਂਟ ਰੈਜ਼ੀਡੈਂਟ ਨੇ ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ। ਜਿਹੜੇ ਪੈਨਸ਼ਨ ਲੈਂਦੇ ਨੇ ਉਹਨਾਂ ਕੋਲ ਚਾਰ ਪੈਸੇ ਹੁੰਦੇ ਨੇ, ਹਾਲਾਂਕਿ ਬਹੁਤਿਆਂ ਦੇ ਹਾਲਤ ਇਹ ਆ ਕਿ ਉਹ ਸਾਰੀ ਪੈਨਸ਼ਨ ਬੱਚੇ ਕਢਾ ਲੈਂਦੇ ਨੇ, ਉਹਨਾਂ ਨੂੰ ਗੁਰਦੁਆਰੇ ਜਾਣ ਵਾਸਤੇ ਉਹ ਡਾਲਰ ਦਿੰਦੇ ਨੇ ਦੋ ਚਾਰ ਜੋ ਦੇਣੇ ਨੇ ਵੀ ਬਾਪੂ ਆ ਲੈ ਜੀ, ਬੇਬੇ ਆ ਲੈ ਜੀ, ਉਹਨਾਂ ਨੂੰ ਕੁਝ ਨਹੀਂ ਪਤਾ। ਬਹੁਤ ਸਾਰਿਆਂ ਨੂੰ ਮੈਂ ਜਾਣਦਾ, ਉਹਨਾਂ ਉਹ ਸਾਈਨ ਕਰਦੇ ਨੇ, ਪੜ੍ਹੇ ਲਿਖੇ ਵੀ ਨੇ, ਪਰ ਦੇ ਉਹ ਐਗਜ਼ੈਕਟਲੀ ਕੀ ਉਹਨਾਂ ਦੀ ਪੈਨਸ਼ਨ ਆ, ਕਿੱਥੇ ਆ, ਉਹਨਾਂ ਦਾ ਕੋਈ ਪਤਾ ਨਹੀਂ ਕਿਉਂਕਿ ਜੁਆਇੰਟ ਅਕਾਊਂਟ ਨੇ। ਪਰ ਉਹ ਥੋੜ੍ਹੇ ਜਿਹਾ ਸਲਾਈਟਲੀ ਬੈਟਰ ਨੇ। ਜਿਨ੍ਹਾਂ ਦੀ ਪੈਨਸ਼ਨ ਨਹੀਂ ਹੈ, ਜਿਨ੍ਹਾਂ ਨੂੰ ਜਾਂ ਕੰਮ ਕਰਨਾ, ਅੱਛਾ ਉਹਨਾਂ ਦਾ ਔਖਾ। ਜਿਹੜੇ ਆਪ ਕੰਮ ਕਰਦੇ ਨੇ ਉਹ ਕੁਛ ਹੱਦ ਤੱਕ ਚੰਗੇ ਨੇ ਕਿਉਂਕਿ ਉਹਨਾਂ ਨੂੰ ਜੇਬ 'ਚ ਪੈਸੇ ਉਹਨਾਂ ਦੇ ਆਉਂਦੇ ਨੇ। ਇੱਕ ਜਿਹੜੇ ਨੇ ਆਉਂਦੇ ਨੇ ਵਿਜ਼ਟਰ ਦੂਜੇ ਸੁਪਰ ਵੀਜ਼ੇ 'ਤੇ, ਸੁਪਰ ਵੀਜ਼ੇ ਵਾਲਿਆਂ ਦਾ ਉਹ ਮਹਿਸੂਸ ਕਰਦੇ ਨੇ ਕਿ ਅਸੀਂ ਬੱਚਿਆਂ 'ਤੇ ਬੋਝ ਹਾਂ, ਆਰਥਿਕ ਤੌਰ 'ਤੇ ਵੀ, ਹਰ ਪੱਖ ਤੋਂ।
ਇਤਿਹਾਸ, ਭਾਸ਼ਾ ਅਤੇ ਸੱਭਿਆਚਾਰ ਵਿੱਚ ਮੁਹਾਰਤ ਰੱਖਦੇ ਪ੍ਰੋਫੈਸਰ ਗੁਰਨਾਮ ਕੌਰ ਦਾ ਮੰਨਣਾ ਹੈ ਕਿ ਕੈਨੇਡਾ ਵਿੱਚ ਰਹਿੰਦੇ ਸੀਨੀਅਰਜ਼ ਮਰਦਾਂ ਅਤੇ ਔਰਤਾਂ ਦੀਆਂ ਮੁਸ਼ਕਿਲਾਂ ਵਿੱਚ ਇੱਕ ਪੱਧਰ ਤੇ ਜਾ ਕੇ ਵਖਰੇਵੇਂ ਵੀ ਵੇਖਣ ਨੂੰ ਮਿਲਦੇ ਨੇ।
ਜਨਾਨੀਆਂ ਨੂੰ ਜ਼ਿਆਦਾ ਸਮੱਸਿਆ ਆਉਂਦੀ ਹੈ ਕਿਉਂਕਿ ਬੰਦਿਆਂ ਦੇ ਵਾਸਤੇ ਆਊਟਿੰਗ ਦੀ ਵੀ ਜ਼ਿਆਦਾ ਹੁੰਦੀ ਹੈ, ਬਾਹਰ ਅੰਦਰ ਤੁਰ ਫਿਰ ਸਕਦੇ ਨੇ, ਲੇਡੀਜ਼ ਕਈ ਬਹੁਤੀਆਂ ਨਹੀਂ ਜਾ ਸਕਦੀਆਂ। ਦੋ ਕਿਸਮ ਦਾ ਹੈਗਾ, ਇੱਕ ਤਾਂ ਇਹ ਹੈ ਵੀ ਜੇ ਤਾਂ ਤੁਹਾਡੀ ਪਰਿਵਾਰ ਦੇ ਵਿੱਚ ਆਪਸ ਦੇ ਵਿੱਚ ਤੁਸੀਂ ਖੁੱਲ੍ਹ ਕੇ ਗੱਲਬਾਤ ਕਰਦੇ ਹੋ, ਤੁਹਾਡਾ ਸਹਿਚਾਰ ਠੀਕ ਹੈ, ਚੰਗਾ, ਉਹ ਤਾਂ ਵਧੀਆ ਲੰਘ ਜਾਂਦਾ। ਕੁਛ ਲੇਡੀਜ਼ ਇਹੋ ਜਿਹੀਆਂ ਵੀ ਹੈਗੀਆਂ ਨੇ, ਬਜ਼ੁਰਗ ਔਰਤਾਂ, ਜੇ ਬੱਚੇ ਬਹੁਤਾ ਕਈ ਵਾਰੀ ਧਿਆਨ ਨਹੀਂ ਦਿੰਦੇ ਹੈ ਨਾ, ਖਾਸ ਕਰਕੇ ਨੂੰਹਾਂ ਦੇ ਨਾਲ ਨਾ ਬਣਦੀ ਹੋਵੇ, ਉਹ ਫਿਰ ਥੋੜ੍ਹਾ ਔਖਾ ਵੀ ਫੀਲ ਕਰਦੀਆਂ ਨੇ।
ਅਤੇ ਮਰਦਾਂ ਦੀਆਂ ਮੁਸ਼ਕਿਲਾਂ।
ਜਿਸ ਉਮਰ 'ਚ ਅਸੀਂ ਆਏ ਹਾਂ ਇੱਥੇ, ਉਹਦੇ 'ਚ ਤੁਹਾਨੂੰ ਨਾ ਤਾਂ ਖਾਣ ਦਾ ਚਾਅ ਹੈ, ਨਾ ਪਹਿਨਣ ਦਾ, ਨਾ ਤੁਹਾਡੀਆਂ ਬਹੁਤੀਆਂ ਇੱਛਾਵਾਂ ਨੇ, ਪਰ ਤੁਹਾਡਾ ਮੁੱਖ ਕੰਸਰਨ ਤਾਂ ਤੁਹਾਡੀ ਸਿਹਤ ਆ। ਪਰ ਨਾਲ ਦੀ ਨਾਲ ਤੁਸੀਂ ਇਹ ਚਾਹੁੰਦੇ ਹੋ ਕਿ ਸਾਡੀ ਮਾੜੀ ਮੋਟੀ ਇੱਜ਼ਤ ਮਾਣ ਰਹੇ। ਇੰਡੀਆ ਦੇ ਵਿੱਚ ਤੁਹਾਡੇ ਕੋਲ ਘਰ ਸੀ, ਤੁਸੀਂ ਮਾਲਕ ਸੀ, ਤੁਹਾਡਾ ਮਾਣ ਸਤਿਕਾਰ ਸੀ। ਸੋ ਇਸ ਕਰਕੇ ਮਾਨਸਿਕ ਜਿਹੜਾ ਪੀੜ ਹੁੰਦੀ ਹੈ ਉਹਨਾਂ ਨੂੰ ਥਾਂ ਥਾਂ 'ਤੇ ਥੋੜ੍ਹੀ ਛੋਟੀ ਗੱਲ 'ਤੇ ਉਹਨਾਂ ਨੂੰ ਮਹਿਸੂਸ ਹੁੰਦਾ, ਬੱਚਿਆਂ ਦੇ ਨਾਲ ਡੀਲ ਕਰਨ ਵੇਲੇ ਵੀ, ਨੂੰਹਾਂ ਨਾਲ ਡੀਲ ਕਰਨ ਵੇਲੇ ਵੀ। ਈਵਨ ਉਹ ਇਹ ਵੀ ਕਹਿੰਦੇ ਨੇ ਵੀ ਇੱਥੇ ਆ ਕੇ ਸਾਡੀਆਂ ਜਿਹੜੀਆਂ ਘਰ ਵਾਲੀਆਂ ਬਜ਼ੁਰਗ ਔਰਤਾਂ ਨੇ ਉਹ ਸਾਡੀ ਕੇਅਰ ਨਹੀਂ ਇੰਨੀ ਕਰਦੀਆਂ ਕਿਉਂਕਿ ਉਹ ਵੀ ਬੱਚਿਆਂ 'ਚ ਜ਼ਿਆਦਾ ਰੁੱਝੀਆਂ।
ਫਿਰ ਉੱਥੇ ਦੇ ਬੱਚੇ ਸਾਨੂੰ ਹਰੇਕ ਇਹ ਜੀ ਫਲਾਨੇ ਦਾ ਬੁੜਾ ਆ, ਉਹ ਤਾਂ ਸਾਰੇ ਹੀ ਜਾਣਨ ਲੱਗ ਪੈਂਦੇ, ਉਹ ਆ ਕੇ ਪੈਰੀਂ ਹੱਥ ਲਾਉਂਦੇ ਆ। ਸਾਨੂੰ ਨਹੀਂ ਪਤਾ ਕਿਹਦੇ ਬੱਚੇ ਆ। ਉਹ ਅਗਲੇ ਨੂੰ ਪੁੱਛੀਦਾ, ਕਾਕਾ ਕਿਹਦਾ ਪੁੱਤ ਪੋਤਾ ਆ? ਫਿਰ ਅਗਲੇ ਤੇ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਨੂੰ ਹੁਣ ਬਜ਼ੁਰਗਾਂ ਦਾ ਨਾਂ ਦਾ ਪਤਾ।
ਅਸੀਂ ਕਿਹੜਾ ਵਾਪਸ ਜਾਂਦੇ ਆ, ਉੱਥੇ ਸਾਡੀ ਕਿਰਤ ਕੀਤੀ ਵੀ ਆ। ਕਦੋਂ ਅਸੀਂ ਸਿਆਲ ਦੇ ਵਿੱਚ ਜਾਂਦੇ ਆ ਤੇ ਜਾਂਦਿਆਂ ਨੂੰ ਪਰਾ- ਪਰਾਲੀ ਦਾ ਪ੍ਰਦੂਸ਼ਣ ਫੁੱਲ ਹੁੰਦਾ, ਨਹੀਂ ਸਾਨੂੰ ਭੈੜਾ ਨਹੀਂ ਲੱਗਦਾ। ਜੇਠ ਹਾੜ ਦੇ ਵਿੱਚ ਵਾਪਸ ਆਉਣੇ ਆ ਤਾਂ ਉਦੋਂ ਮਿੱਟੀ ਘੱਟਾ ਪੂਰਾ ਚੜ੍ਹਿਆ ਹੁੰਦਾ ਗਾ, ਉਹ ਸਾਨੂੰ ਫੇਰ ਵੀ ਨਹੀਂ ਮਾੜਾ ਲੱਗਦਾ। ਕਦੋਂ ਐਤਕੀ ਮੈਂ ਆਇਆ, ਉਹਦੇ ਗਰਦ ਵੀ ਬਹੁਤ ਮਿੱਟੀ ਚੜ੍ਹੀ ਵੀ, ਮੈਂ ਮੈਡੀਕਲ ਦੁਕਾਨ ਦੇ ਉੱਤੇ ਮੈਡੀਸਨ ਲੈਣ ਗਿਆ ਪਿਆ ਸੀ। ਮੈਂ ਕਿਹਾ ਯਾਰ ਜਾਂਦੇ ਤਾਂ ਹੈਗੇ ਆ, ਇੱਥੋਂ ਵਾਲੀ ਆਹ ਗਰਦ ਵੀ ਸਾਨੂੰ ਚੰਗੀ ਲੱਗਦੀ।
ਇਹ ਸੁਪਨੇ ਇੰਡੀਆ ਦੇ ਹੀ ਆਉਂਦੇ ਆਉਂਦੇ ਰਹਿਣਗੇ ਜਾਂਦਿਆਂ ਤੀਕਰ ਵੀ।
Loveen Gill, Omni News.